ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਲੋਕਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹਨਾ ਉਹ ਕੀ ਫੈਸਲਾ ਲੈਣੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਹੈ ਅਗਲਾ 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਪ ਲੈਂਡਿੰਗ ਦਾ ᱱਿਓ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬ ਉਹਦੀ ਹੈਗੀ ਹੈ ਉਹ ਗੀਤ ਉਕੜੀ ਦਾ ਯੂਕੇ ਵਾਲੀ ਦਾ ਸਟੈਪ ਲੈਂਡਿੰਗ ਦਾ ਤਾ ਫੈਗਿਤਰੀ ਹੈ ਸਾਡਾ ਵੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ ਤੇ ਵਰਸੀ ਦਾ ਕੀ ਸਮਾਗਮ ਹੈ ਕੀ ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ 12ਵਾਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ 30 ਨੂੰ ਜਾਬਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆ ਦੇ ਪਿੰਡ ਪੱਧਰ ਦਾ ਸਹਿਪਾਟ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 10:30 ਵਜੇ ਪਹੁੰਚ ਕੇ ਸਮਾਪਤ ਬਾਕੀ ਸੰਗਤਾਂ ਨੂੰ ਵੀ ਅਪੀਲ ਕਰਾਂਗਾ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨਾਂ ਨੂੰ ਕਿਹਾ ਵੀ ਬੇਟਾ ਇਸ ਵਾਰ ਉਹਨੂੰ ਜਾਣ ਵਾਲੇ ਦੂਰ ਦਰਾਡੇ ਤੋਂ ਨਾ ਆਉਣ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਸ਼ਾਇਦ ਇਧਰ ਹੋਰ ਵੀ ਕਈ ਪਿੰਡਾਂ 'ਚ ਮੈਨੂੰ ਮੈਸੇਜ ਆਏ ਨੇ ਤਾਂ ਵੱਖ-ਵੱਖ ਜਗ੍ਹਾ ਦੇ ਉੱਤੇ ਵੀ ਬਣਾਈ ਜਾ ਰਹੀ ਹੈ ਨਾ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਨੇ ਅਰਦਾਸ ਆਪਣੀ ਕਰ ਸਕਦੇ ਆ ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਨੋਖਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹਨਾ ਉਹ ਕੀ ਫੈਸਲਾ ਲੈਣੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਹੈ ਅਗਲਾ 26 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਪ ਲੰਡਿੰਗ ਦਾ ਨਿਓ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬ ਉਹਦੀ ਹੈਗੀ ਹੈ ਉਹ ਗੀਤ ਉਕੜੀ ਦਾ ਯੂਕੇ ਵਾਲੀ ਦਾ ਸਟੈਪ ਲੰਡਿੰਗ ਦਾ ਤਾ ਸਗੀਤਰੀ ਹੈ ਸਾਡਾ ਵੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ ਤੇ ਵਰਸੀ ਦਾ ਕੀ ਸਮਾਗਮ ਹੈ ਕੀ ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ 12ਵਾਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ 30 ਨੂੰ ਜਾਬਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆ ਦੇ ਪਿੰਡ ਪੱਧਰ ਦਾ ਸਹਿਪਾਟ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 10:30 ਵਜੇ ਪਹੁੰਚ ਕੇ ਸਮਾਪਤ ਬਾਕੀ ਸੰਗਤਾਂ ਨੂੰ ਵੀ ਅਪੀਲ ਕਰਾਂਗਾ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨੂੰ ਕਿਹਾ ਵੀ ਬੇਟਾ ਇਸ ਵਾਰ ਉਹਨੂੰ ਜਾਣ ਵਾਲੇ ਦੂਰ ਦਰਾਡੇ ਤੋਂ ਨਾ ਆਉਣ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਸ਼ਾਇਦ ਇਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ ਤਾਂ ਵੱਖ-ਵੱਖ ਜਗ੍ਹਾ ਦੇ ਉੱਤੇ ਵੀ ਬਣਾਈ ਜਾ ਰਹੀ ਹੈ ਨਾ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪੇ ਅਰਦਾਸ ਆਪਣੀ ਕਰ ਸਕਦੇ ਆ ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਨੋਖਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹਨਾ ਉਹ ਕੀ ਫੈਸਲਾ ਲੈਣੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਹੈ ਅਗਲਾ 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਪ ਲੈਂਡਿੰਗ ਦਾ ਨਿਓ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬੋ ਦੀ ਹੈਗੀ ਹੈ ਉਹ ਗੀਤ ਉਕੜੀ ਦਾ ਯੂਕੇ ਵਾਲੀ ਦਾ ਸਟੈਪ ਲੈਂਡਿੰਗ ਦਾ ਤਾ ਫਗੀਟਰੀ ਹੈ ਸਾਡਾ ਬਸ ਉਹ ਸਾਡੀ ਹਿੱਸੇਦਾਰੀ ਹੈਗੀ ਉਹਦੇ ਚ ਤੇ ਵਰਸੀ ਦਾ ਕੀ ਸਮਾਗਮ ਹੈ ਕੀ ਤੇ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ 30 ਨੂੰ ਜਾਬਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆ ਦੇ ਪਿੰਡ ਪੱਧਰ ਦਾ ਸਹਿਜਪਾਟ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 10:30 ਵਜੇ ਪਹੁੰਚ ਕੇ ਸਮਾਪਤ ਬਾਕੀ ਸੰਗਤਾਂ ਨੂੰ ਵੀ ਅਪੀਲ ਕਰਾਂਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨੂੰ ਕਹਿ ਵੀ ਬੇਟਾ ਇਸ ਵਾਰ ਉਹਨੂੰ ਜਾਣ ਵਾਲੇ ਦੂਰ ਦਰਾਡੇ ਤੋਂ ਨਾ ਆਉਣ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਸ਼ਾਇਦ ਇਧਰ ਹੋਰ ਵੀ ਕਈ ਪਿੰਡਾਂ 'ਚ ਮੈਨੂੰ ਮੈਸੇਜ ਆਏ ਨੇ ਤਾਂ ਵੱਖ-ਵੱਖ ਜਗ੍ਹਾ ਦੇ ਉੱਤੇ ਵੀ ਬਣਾਈ ਜਾ ਰਹੀ ਹੈ ਨਾ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੀ ਅਰਦਾਸ ਆਪਣੀ ਕਰ ਸਕਦੇ ਆ